ਕਲਾਮ 'ਚ ਲਿਖਿਆ, ਅਗਰ ਅਸੀਂ ਹਲੀਮ ਆ, ਫਿਰ ਖੁਦਾ ਸਾਡੇ ਉੱਤੇ ਕਿਰਪਾ ਕਰਦਾ, ਅਨੁਗ੍ਰਹਿ ਕਰਦਾ, ਸਾਨੂੰ ਗ੍ਰੇਸ ਦਿੰਦਾ ਹੈ ਵਧਣ ਦੀ। ਉਹ ਸਾਨੂੰ ਗ੍ਰੇਸ ਦਿੰਦਾ ਆ ਚੰਗੇ ਹੋਣ ਦੀ। ਉਹ ਸਾਨੂੰ ਗ੍ਰੇਸ ਦਿੰਦਾ ਆ ਬਿਜ਼ਨਸ ਦੇ ਵਿੱਚ ਵਧਣ ਦੀ, ਆਤਮਿਕ ਜੀਵਨ ਦੇ ਵਿੱਚ ਵਧਣ ਦੀ। ਉਹ ਗ੍ਰੇਸ ਦਿੰਦਾ ਆ ਸਾਨੂੰ ਪਰਿਵਾਰ ਨੂੰ ਚਲਾਉਣ ਦੀ। ਉਹ ਗ੍ਰੇਸ ਦਿੰਦਾ ਆ ਸਾਨੂੰ ਚੀਜ਼ਾਂ ਨੂੰ ਮੈਨੇਜ ਕਰਨ ਦੀ। ਹਾਲੇਲੂਇਆ। ਕਦੋਂ? ਜਦੋਂ ਅਸੀਂ ਅਧੀਨ ਹੁੰਨੇ ਆ, ਜਦੋਂ ਅਸੀਂ ਨਮਰ ਬਣਦੇ ਆ। ਤੇ ਲਿਖਿਆ, ਹੰਕਾਰੀਆਂ ਦਾ ਪਰਮੇਸ਼ਵਰ ਸਾਹਮਣਾ ਕਰਦਾ ਹੈ। ਹਾਲੇਲੂਇਆ। ਤੇ ਜਿੰਨੇ ਤੁਸੀਂ ਬਾਈਬਲ ਦੇ ਮੂਸਾ, ਅਬਰਾਹਮ, ਇਹਨਾਂ ਲੋਕਾਂ ਨੂੰ ਦੇਖੋਗੇ, ਇਹ ਨਮਰ ਲੋਕ ਸੀ, ਹਲੀਮ ਲੋਕ ਸੀ। ਖੁਦਾ ਦਾ ਅਨੁਗ੍ਰਹਿ ਕੌਣ ਪਾਉਂਦਾ ਆ? ਖੁਦਾ ਦੀ ਕਿਰਪਾ ਕੌਣ ਪਾ ਸਕਦਾ ਆ? ਜਿਹੜਾ ਨਮਰ ਆ, ਜਿਹੜਾ ਹਲੀਮ ਆ, ਜਿਹੜਾ ਹੰਬਲ ਆ। ਕਹਿੰਦਾ ਅਸੀਂ ਅੱਜ ਹੰਬਲ ਬਣ ਕੇ ਚੱਲਣਾ ਹੈ। ਇਹ ਅਸੀਂ ਦੇਖਦੇ ਦੁਨੀਆ ਦੇ ਵਿੱਚ ਇੱਕ ਇਨਸਾਨ, ਉਹਦੇ 'ਚ ਬਹੁਤ ਜ਼ਿਆਦਾ ਗੁਣ ਨਹੀਂ ਆ, ਬਹੁਤ ਜ਼ਿਆਦਾ ਉਹ ਕੁਆਲੀਫਾਈਡ ਨਹੀਂ ਆ, ਬਹੁਤ ਇੰਟੈਲੀਜੈਂਟ ਨਹੀਂ ਆ, ਲੇਕਿਨ ਉਹ ਹਮੇਸ਼ਾ ਤਰੱਕੀ ਕਰਦਾ ਆ। ਉਹ ਹਮੇਸ਼ਾ ਪ੍ਰਮੋਸ਼ਨ ਉਹਦਾ ਹਿੱਸਾ ਹੁੰਦੀ ਆ ਕਿਸੇ ਕੰਪਨੀ ਦੇ ਵਿੱਚ, ਕਿਸੇ ਵੀ ਚੀਜ਼ ਦੇ ਵਿੱਚ। ਹਾਲੇਲੂਇਆ। ਉਹ ਖੁਦਾ ਦੀ ਨਿਗਾਹ 'ਚ ਵੀ ਅਨੁਗ੍ਰਹਿ ਪਾਉਂਦਾ ਔਰ ਲੋਕਾਂ ਦੀ ਨਿਗਾਹ ਵਿੱਚ ਵੀ ਅਨੁਗ੍ਰਹਿ ਪਾਉਂਦਾ। ਕੌਣ? ਜਿਹੜਾ ਹੰਬਲ, ਨਮਰ ਆ। ਇਹ ਬਾਈਬਲ ਦੱਸਦੀ ਆ, ਨਾਸ਼ ਹੋਣ ਤੋਂ ਪਹਿਲਾਂ ਰੂਹ ਜਿਹੜੀ ਉਹ ਘਮੰਡ ਦੇ ਵਿੱਚ ਆਉਂਦੀ ਆ। ਉੱਚੇ ਹੋਣ ਤੋਂ ਪਹਿਲਾਂ, ਕਲਾਮ 'ਚ ਲਿਖਿਆ, ਅਧੀਨਗੀ ਆਉਂਦੀ ਆ। ਇਨਸਾਨ ਹੰਬਲ ਬਣਦਾ ਆ, ਨਰਮਾਈ ਦੇ ਵਿੱਚ ਜਾਂਦਾ ਆ। ਹਾਲੇਲੂਇਆ। ਜਦੋਂ ਕਦੋਂ ਵੀ ਇਨਸਾਨ ਧਰਤੀ ਤੇ, ਤੁਸੀਂ ਬਾਈਬਲ ਨੂੰ ਫੋਲ ਕੇ ਵੇਖ ਲਓ, ਦੁਨੀਆ ਦੀ ਹਿਸਟਰੀ ਨੂੰ ਫੋਲ ਕੇ ਵੇਖ ਲਓ, ਜਿੱਥੇ ਕਿਤੇ ਵੀ ਇਨਸਾਨ ਡਿੱਗਿਆ ਵਾ, ਜਦੋਂ ਉਹਦੇ ਮਨ ਦੇ ਵਿੱਚ ਹੰਕਾਰ ਆਇਆ ਹੈ। ਜਿਹੜਾ ਟਾਈਟੈਨਿਕ ਜਿਹੜਾ ਸ਼ਿਪ ਬਣਾਇਆ ਸੀ, ਜਹਾਜ਼ ਬਣਾਇਆ ਸੀ ਸਮੁੰਦਰੀ, ਉਹਨੇ ਕਿਹਾ ਸੀ ਖੁਦਾ ਵੀ ਇਹਨੂੰ ਹੁਣ ਡੁਬੋ ਨਹੀਂ ਸਕਦਾ। ਉਹ ਬਣਾਉਣ ਵਾਲੇ ਜਿਹੜੇ ਉਹ ਉਹਦੇ ਮਾਲਕ ਸੀ, ਉਹਦਾ ਇੱਕ ਵੀ ਸਫ਼ਰ ਕਾਮਯਾਬ ਨਹੀਂ ਹੋਇਆ, ਪਹਿਲੇ ਸਫ਼ਰ ਦੇ ਵਿੱਚ ਡੁੱਬਿਆ। ਨਾਸ਼ ਹੋਣ ਤੋਂ ਪਹਿਲਾਂ ਰੂਹ ਘਮੰਡ ਵਿੱਚ ਜਾਂਦੀ, ਉੱਚੇ ਹੋਣ ਤੋਂ ਪਹਿਲਾਂ ਅਧੀਨਗੀ ਆਉਂਦੀ ਹੈ। ਹਾਲੇਲੂਇਆ। ਖੁਦਾ ਦੇ ਅਨੁਗ੍ਰਹਿ ਨੂੰ ਕੌਣ ਲੈ ਸਕਦਾ ਹੈ? ਖੁਦਾ ਦੇ ਗ੍ਰੇਸ ਨੂੰ ਕੌਣ ਲੈ ਸਕਦਾ? ਜਿਹੜਾ ਇਨਸਾਨ ਨਮਰ ਆ, ਹੰਬਲ ਆ। ਜਦੋਂ ਅਸੀਂ ਕਿਸੇ ਵੀ ਚੀਜ਼ ਦੇ ਘਮੰਡ ਵਿੱਚ ਹੁੰਦੇ ਹਾਂ, ਕਿਸੇ ਵੀ ਚੀਜ਼ ਦੇ, ਆਪਣੇ ਪੈਸੇ ਦੇ, ਆਪਣੀ ਗੱਡੀ ਦੇ, ਆਪਣੀ ਕਾਬਲੀਅਤ ਦੇ, ਆਪਣੇ ਟੈਲੈਂਟ ਦੇ, ਕਿਸੇ ਵੀ ਚੀਜ਼ ਦੇ ਵਿੱਚ, ਯਾਦ ਰੱਖਣਾ, ਤੁਸੀਂ ਥੋੜੇ ਦਿਨ ਚੱਲੋਗੇ, ਅੱਗੇ ਜਾ ਕੇ ਸ਼ੈਤਾਨ ਸਿੱਟ ਲਵੇਗਾ। ਸ਼ੈਤਾਨ ਦਾ ਸਾਹਮਣਾ ਅਸੀਂ ਕਦੋਂ ਕਰ ਸਕਦੇ ਹਾਂ? ਜਦੋਂ ਅਸੀਂ ਪਰਮੇਸ਼ਵਰ ਦੇ ਅਧੀਨ ਆ।